ਪਰ ਇੱਥੇ ਜਿਹੜਾ ਮੇਰਾ ਪਾਤਰ ਹੈ, ਉਹ ਹੱਕ ਲੈ ਨਹੀਂ ਰਿਹਾ, ਹੱਕ ਖੋਹ ਰਿਹਾ। ਟੋਟਲ ਓਵਰਆਲ ਇੱਕ ਅਗਰੈਸਿਵ ਤੇ ਇੱਕ ਵਿਗੜਿਆ ਹੋਇਆ ਜ਼ਗੀਰਦਾਰ ਹੈ ਬੰਦਾ, ਤੇ ਜਿਹੜਾ ਸਮਝਦਾ ਕਿ ਹਿੱਕ ਦੇ ਜ਼ੋਰ ਨਾਲ ਜਾਂ ਪੈਸੇ ਦੇ ਜ਼ੋਰ ਨਾਲ ਮਤਲਬ ਕੋਈ ਵੀ ਕੰਮ ਕਿਸੇ ਨੂੰ ਵੀ ਹਾਸਲ ਕੀਤਾ ਜਾ ਸਕਦਾ। ਉਹ ਇੱਕ ਕੁੜੀ ਜਿਹੜੀ ਕੰਚਨ ਕੁਮਾਰੀ ਦਾ ਮਰਡਰ ਵੀ ਹੋਇਆ, ਬੜੀ ਮੰਦਭਾਗੀ ਘਟਨਾ ਹੈ। ਮੈਂ ਸਮਝਦਾ ਕਿ ਮਰਡਰ ਕਰਨਾ ਨਹੀਂ ਸੀ ਚਾਹੀਦਾ, ਕਿਉਂਕਿ ਕਿਸੇ ਇੱਕ ਪਾਸੇ ਜ਼ਰੂਰ ਤੁਹਾਨੂੰ ਖੜ੍ਹਨਾ ਚਾਹੀਦਾ, ਸੱਜੇ ਜਾਂ ਖੱਬੇ। ਵਿੱਚ ਵਿਚਾਲੇ ਜਿਹੜਾ ਹੁੰਦਾ ਨਾ ਬੰਦਾ, ਦੋਗਲੇ ਜਿਹੇ ਬੰਦੇ, ਮੈਂ ਉਹਨਾਂ ਨੂੰ ਨਹੀਂ ਚੰਗੇ ਸਮਝਦਾ ਤੇ ਮੈਨੂੰ ਉਹ ਚੰਗੇ ਲੱਗਦੇ ਵੀ ਨਹੀਂ ਆ। ਜਿਹੜਾ ਆਰਟਿਸਟ ਹੁੰਦਾ ਨਾ, ਕਿਸੇ ਹੱਦ ਸਰਹੱਦ ਦਾ ਮੁਹਤਾਜ ਨਹੀਂ ਹੁੰਦਾ। ਆਰਟਿਸਟ ਦੇ ਲਈ ਕੋਈ ਬਾਉਂਡਰੀ ਨਹੀਂ ਹੁੰਦੀ, ਉਹ ਯੂਨੀਵਰਸ ਦਾ ਹੁੰਦਾ। ਤੇ ਮੈਨੂੰ ਲੱਗਦਾ ਉਹਨੇ ਦਿਲਜੀਤ ਨੇ ਬੜਾ ਰਿਸਪੌਂਸਿਬਿਲਟੀ ਵਾਲਾ ਕੰਮ ਕੀਤਾ ਕਿ ਉਹਦੇ ਪ੍ਰੋਡਿਊਸਰਾਂ ਨੇ ਡੁੱਬ ਜਾਣਾ ਸੀ ਪੂਰਾ ਹੀ। ਉਹਨੇ ਕਿਹਾ ਕਿ ਚਲੋ ਜਿੱਥੇ ਕਿ ਤੁਹਾਡੀ ਰਿਲੀਜ਼ ਹੋ ਕੇ ਜਿੰਨੇ ਪੈਸੇ ਤੁਹਾਡੇ ਪੂਰੇ ਹੁੰਦੇ ਤੁਸੀਂ ਕਰ ਲਓ। ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਫਿਲਮ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰੇ ਕੈਂਪ ਬਣੇ ਨੇ, ਬਹੁਤ ਸਾਰੇ ਲੋਕਾਂ ਨੂੰ ਚਾਪਲੂਸ ਚਿਮਚਾਗਿਰੀ ਕਰਨ ਵਾਲੇ ਲੋਕ ਚਾਹੀਦੇ ਹੁੰਦੇ ਆ, ਮੈਂ ਉਹਨਾਂ 'ਚ ਹੈ ਨਹੀਂ ਗਾ। ਸੋ ਇਸ ਕਰਕੇ ਮੈਂ ਕੰਮ ਘੱਟ ਕਰਦਾ। ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ, ਪਾਕਿਸਤਾਨੀ ਦੇ ਕਲਾਕਾਰਾਂ ਨੂੰ ਇੱਥੇ ਜੇ ਮੌਕਾ ਦਿੱਤਾ ਜਾਂਦਾ, ਦੁਬਾਰਾ ਤੋਂ ਮਾਹੌਲ ਸੁਖਾਵੇਂ ਹੁੰਦੇ ਆ, ਜੇ ਉਹ ਇੱਧਰ ਆ ਕੇ ਕੰਮ ਕਰਦੇ ਆ, ਆਪਣੇ ਵੀ ਉੱਧਰ ਜਾ ਕੇ ਕੰਮ ਕਰਦੇ ਆ, ਤੇ ਇਹਦੇ 'ਚ ਕੋਈ ਹਰਜ ਨਹੀਂ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਚਾਰ ਜੁਲਾਈ ਨੂੰ ਮੈਂ ਤੇਰੇ ਕੁਰਬਾਨ ਫਿਲਮ ਰਿਲੀਜ਼ ਹੋ ਰਹੀ ਹੈ ਵਰਲਡ ਵਾਈਡ, ਤਾਂ ਜਿਸ ਦੇ ਹਿੱਸਾ Kuljinder Sidhu ਭਾਜੀ ਵੀ ਹੈਗੇ ਨੇ, ਜਿਨ੍ਹਾਂ ਦੀਆਂ ਫਿਲਮਾਂ ਤੁਸੀਂ ਅਕਸਰ ਦੇਖੀਆਂ ਨੇ, ਚਾਹੇ ਸਾਡਾ ਹੱਕ ਦੀ ਗੱਲ ਕਰੀਏ, ਗੁਰਮੁਖ ਦੀ ਗੱਲ ਕਰੀਏ, ਤਾਂ ਹੁਣ ਇੱਕ ਇੱਕ ਲਵ ਸਟੋਰੀ ਹੈਗੀ ਜਿਹੜੀ ਫਿਲਮ ਦੇ ਵਿੱਚ ਜਿਹੜੇ ਹੋਰ ਆਰਟਿਸਟ ਵੀ ਹੈਗੇ ਨੇ ਤੇ Kuljinder Sidhu ਵੀ ਹਿੱਸਾ ਹੈਗੇ ਨੇ, ਤੇ ਗੱਲਬਾਤ ਕਰਾਂਗੇ ਕੁਝ ਹੋਰ ਵੀ ਜਿਹੜੇ, ਕਿਉਂਕਿ ਉਹਨਾਂ ਦੀ ਨੇ ਫਿਲਮਾਂ ਅਸੀਂ ਪਹਿਲਾਂ ਦੇਖੀਆਂ ਜਿਨ੍ਹਾਂ ਵਿੱਚ ਹਮੇਸ਼ਾ ਹੱਕ ਲੈਣ ਦੀ ਗੱਲ ਹੁੰਦੀ ਜਾਂ ਉਹ ਸਾਡੇ ਸੋਸ਼ਲ ਸਾਡੇ ਤੇ ਜੋ ਬੀਤ ਰਹੀ ਹੁੰਦੀ ਹੈ ਉਹਨਾਂ ਕਹਾਣੀਆਂ ਤੇ ਆਧਾਰਿਤ ਹੁੰਦੀ ਹੈ। ਤੇ ਗੱਲਬਾਤ ਕਰਦੇ ਸਭ ਤੋਂ ਪਹਿਲਾਂ ਜੀ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ੍ਰੀ ਅਕਾਲ, ਤਾਂ ਧੰਨਵਾਦ ਤੁਹਾਡਾ ਸੰਦੀਪ ਬਹੁਤ।
ਅਸੀਂ ਤੁਹਾਨੂੰ ਅਕਸਰ ਤੁਹਾਡੇ ਤੋਂ ਬਹੁਤ ਇੰਸਪਾਇਰ ਹੈਗੇ ਹਾਂ, ਤੁਹਾਡੀ ਜ਼ਿੰਦਗੀ ਤੋਂ, ਤੁਹਾਡੇ ਜੋ ਤੁਹਾਡੀ ਕਹਾਣੀ ਹੈਗੀ, ਚਲੋ ਅਸੀਂ ਪਹਿਲਾਂ ਕੀਤੀ, ਪਰ ਇਸ ਫਿਲਮ ਦੇ ਬਾਰੇ ਪਹਿਲਾਂ ਅਸੀਂ ਸ਼ੁ- ਸ਼ੁਰੂਆਤ ਕਰਦੇ ਹਾਂ। ਇਸ ਫਿਲਮ ਦੇ ਤੁਸੀਂ ਹਿੱਸਾ ਹੈਗੇ ਹੋ, ਕਿਵੇਂ ਦਾ ਰਿਹਾ ਤਜਰਬਾ?
ਤਜਰਬਾ ਬਹੁਤ ਵਧੀਆ ਰਿਹਾ। ਪਹਿਲੀ ਗੱਲ ਤਾਂ ਜਿਹੜੀ ਤੁਸੀਂ ਕਹੀ ਨਾ, ਮੈਂ ਜ਼ਿਆਦਾਤਰ ਫਿਲਮਾਂ ਹੱਕ ਲੈਣ ਬਾਰੇ ਹੈ ਨਾ ਉਹਦੇ 'ਤੇ ਬਣੀ ਬਣਾਈ ਦੀਆਂ, ਪਰ ਇੱਥੇ ਜਿਹੜਾ ਮੇਰਾ ਪਾਤਰ ਹੈ, ਉਹ ਹੱਕ ਲੈ ਨਹੀਂ ਰਿਹਾ, ਹੱਕ ਖੋਹ ਰਿਹਾ।
ਹੂੰ ਹੂੰ ਅੱਛਾ, ਖੋ ਰਿਹਾ।
ਸੋ ਖਲਨਾਇਕ ਮੈਂ ਇਹਦੇ 'ਚ ਪਲੇ ਕੀਤਾ। ਸੋ ਬੜਾ ਹਾਰਡਕੋਰ, ਹਾਰਡ ਹਿਟਿੰਗ ਇੱਕ ਨੈਗੇਟਿਵ ਕਰੈਕਟਰ ਹੈ।
ਹੂੰ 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 ਹੂੰ
ਸੋ ਸ਼ਮਸ਼ੇਰ ਸਿੰਘ ਉਹਦਾ ਨਾਂ ਹੈ, ਤੇ ਕਹਾਣੀ ਦੇ ਜਿੱਥੇ ਚਾਰ ਪਾਤਰ ਨੇ ਜਿਨ੍ਹਾਂ ਦੇ ਆਲੇ ਦੁਆਲੇ ਪੂਰੀ ਕਹਾਣੀ ਘੁੰਮਦੀ ਹੈ।
ਹੂੰ
ਸੋ ਬੰਟੀ ਬੈਂਸ ਦੀ ਇਹ ਡੈਬਿਊ ਫਿਲਮ ਹੈ, ਐਜ਼ ਅ ਹੀਰੋ ਬੰਟੀ ਬੈਂਸ ਇਹਦੇ ਵਿੱਚ ਆ ਰਿਹਾ।
ਹੂੰ
ਸਾਵਨ ਰੂਪਾ ਵਾਲੀ ਸਾਡੀ ਬੜੀ ਮੰਝੀ ਹੋਈ ਅਦਾਕਾਰਾ ਹੈ, ਸੋ ਨਾਇਕਰਾ ਹੈ, ਜਿਹਨੇ ਮੇਰੇ ਨਾਲ ਪਹਿਲਾਂ ਮੋੜ ਦੇ ਵਿੱਚ ਵੀ ਕੰਮ ਕੀਤਾ।
ਹੂੰ
ਸੋ ਉਸ ਤੋਂ ਇਲਾਵਾ SandeepKaurSidhu ਹੈ, ਸੋ ਮਾਹਲ ਸਾਹਿਬ ਨੇ, ShivendraMahal ਜੀ, ਸੋ ਸਤਵੰਤ ਮੈਡਮ ਨੇ, ਅਮਨ ਵੀਰ ਹੈ ਛੋਟਾ ਆਪਣਾ, ਅਤੇ ਹੋਰ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਫਿਲਮ 'ਚ।
ਮਤਲਬ ਇੱਕ ਅਸੀਂ ਉਸ ਜ਼ਿੰਦਗੀ ਦੇ ਤੋਂ ਹਟ ਕੇ ਥੋੜ੍ਹੀ ਤੁਹਾਡੀ ਕਹਾਣੀਆਂ ਜ਼ਰੂਰ ਦੇਖਾਂਗੇ, ਕਿਉਂਕਿ ਤੁਹਾਨੂੰ ਹਮੇਸ਼ਾ ਅਸੀਂ ਗੁੱਸੇ ਵਾਲੇ ਰੋਲ 'ਚ ਜ਼ਿਆਦਾ ਦੇਖਦੇ ਰਹਿੰਦੇ ਹਾਂ। ਸ਼ਾਇਦ ਇਹਦੇ 'ਚ ਹੁਣ ਜਿਹੜਾ ਰੋਲ ਤੁਹਾਡਾ ਹੋਏਗਾ, ਕਿਉਂਕਿ ਅਸੀਂ ਗੁਰਮੁਖ ਦੇਖੀ, ਉਹਦੇ 'ਚ ਤੁਰੰਤ ਤੁਸੀਂ ਪੂਰੇ ਜਿਹੜੀ ਕਹਾਣੀ ਹੈ ਹੱਕ ਦਿਵਾਉਣ ਪਿੱਛੇ ਕਿੰਨਾ ਵੱਡਾ ਸੰਘਰਸ਼ ਕੀਤਾ, ਜੋ ਅੱਜ ਕੱਲ੍ਹ ਸ਼ਾਇਦ ਉਹਦੇ ਤੋਂ ਕਿੰਨੇ ਲੋਕ ਇੰਸਪਾਇਰ ਵੀ ਹੁੰਦੇ ਹੋਣਗੇ ਜ਼ਿੰਦਗੀ ਦੇ ਅਸਲ ਲਾਈਫ 'ਚ।
ਹਾਂ ਬਿਲਕੁਲ, ਗੁਰਮੁਖ ਨੂੰ ਬਹੁਤ ਪਿਆਰ ਮਿਲਿਆ। ਓ ਟੀ ਟੀ ਉੱਤੇ ਬਹੁਤ ਜ਼ਬਰਦਸਤ ਹਿੱਟ ਚੱਲ ਰਹੀ ਹੈ ਫਿਲਮ, ਇਸ ਵੇਲੇ ਵੀ ਕੇਬਲ ਵਨ ਦੇ ਉੱਤੇ ਨੰਬਰ ਵਨ ਟ੍ਰੈਂਡਿੰਗ ਚੱਲ ਰਹੀ ਹੈ ਫਿਲਮ, ਅਤੇ ਓ ਟੀ ਟੀ ਦੀ ਬੈਸਟ ਫਿਲਮ ਦਾ ਉਹਨੂੰ ਅਵਾਰਡ ਵੀ ਮਿਲ ਚੁੱਕਾ। ਸੋ ਇਹ ਫਿਲਮ ਜਿਹੜੀ ਆ, ਇਹਦੇ ਵਿੱਚ ਮੇਰਾ ਕਿਰਦਾਰ ਜਿਹੜਾ ਵਾ, ਮਤਲਬ ਕਾਫੀ ਸ਼ੇਡਸ ਨੇ ਇਹਦੀਆਂ, ਪਰ ਟੋਟਲ ਓਵਰਆਲ ਇੱਕ ਅਗਰੈਸਿਵ ਅਤੇ ਇੱਕ ਵਿਗੜਿਆ ਹੋਇਆ ਜਗੀਰਦਾਰ ਹੈ ਬੰਦਾ, ਅਤੇ ਜਿਹੜਾ ਸਮਝਦਾ ਕਿ ਹਿੱਕ ਦੇ ਜ਼ੋਰ ਨਾਲ ਜਾਂ ਪੈਸੇ ਦੇ ਜ਼ੋਰ ਨਾਲ ਮਤਲਬ ਕੋਈ ਵੀ ਕੰਮ ਕਿਸੇ ਨੂੰ ਵੀ ਹਾਸਲ ਕੀਤਾ ਜਾ ਸਕਦਾ, ਚਾਹੇ ਉਹ ਕੋਈ ਜਨਾਨੀ ਹੈ, ਚਾਹੇ ਉਹ ਕੋਈ ਜ਼ਮੀਨ ਹੈ, ਚਾਹੇ ਉਹ ਕੁਛ ਵੀ ਹੈ, ਹੈ ਨਾ। ਤਿੰਨ ਚੀਜ਼ਾਂ ਪਿੱਛੇ ਲੜਾਈਆਂ ਹੁੰਦੀਆਂ।
ਉਦੋਂ ਜਿਹੜੇ ਤੁਸੀਂ ਜਿਹੜੇ ਦਸ਼ਕ ਦੀ ਗੱਲ ਕਰ ਰਹੇ, ਜਦੋਂ ਦੀ ਫਿਲਮ ਦੀ ਕਹਾਣੀ, ਮਤਲਬ ਉਸ ਸਮੇਂ ਜਿਹੜੇ ਰਸੂਖਦਾਰ ਹੁੰਦੇ ਸੀ ਉਹ ਆਪਦੀ ਅੱਖ ਰੱਖ ਲੈਂਦੇ ਸੀ, ਕਹਿੰਦੇ ਵੀ ਉਹ ਅੱਖ ਨੂੰ ਪਗਾਣ ਪਿੱਛੇ ਬੰਦੇ ਭੇਜਦੇ ਸੀ ਵੀ ਇਹ ਚੀਜ਼ ਚਾਹੀਦੀ ਹੈ, ਨਹੀਂ ਚਾਹੀਦੀ, ਫਿਰ ਅਸੀਂ ਦੂਸਰੇ ਤਰੀਕੇ ਨਾਲ ਲੈ ਲਾਂਗੇ।
ਹਾਂ ਬਿਲਕੁਲ, ਇਹ ਬਿਲਕੁਲ ਵੈਲੀ ਕਿਸਮ ਦਾ ਬੰਦਾ, ਅਤੇ ਜਿਹੜੀਆਂ ਆਪਾਂ ਸੁਣਦੇ ਆ ਰਹੇ ਹਾਂ ਕਿ ਜਰ ਜੋਰੂ ਜ਼ਮੀਨ ਪਿੱਛੇ ਲੜਾਈਆਂ ਹੁੰਦੀਆਂ, ਇਹਦੇ 'ਚ ਵੀ ਕੁਛ ਲੜਾਈ ਇਹੋ ਜਿਹੀ ਹੈ, ਇਹਦੇ ਪਿੱਛੇ ਇੱਕ ਜੋਰੂ ਪਿੱਛੇ ਲੜਾਈ ਹੈ ਜ਼ਿਆਦਾਤਰ। ਅਤੇ ਬਹੁਤ ਸੋਹਣੀ ਫਿਲਮ ਬਣਾਈ ਆ ਮੋਨਾ ਨੇ। ਜਦੋਂ ਮੈਨੂੰ ਇਹ ਕਹਾਣੀ ਸੁਣਾਈ ਸੀ ਸਾਡੇ ਡਾਇਰੈਕਟਰ ਮਨਵਿੰਦਰ ਸਿੰਘ ਨੇ, ਪਵਨ ਦੀ ਇਹ ਲਿਖੀ ਹੋਈ ਕਹਾਣੀ ਹੈ। ਸੋ ਸਾਡੇ ਜਿਹੜੇ ਪ੍ਰੋਡਿਊਸਰ ਨੇ ਭੰਡਾਰੀ ਸਾਹਿਬ, ਬਹੁਤ ਵਧੀਆ ਇਨਸਾਨ ਨੇ ਉਹ, ਅਤੇ ਪੂਰੇ ਬੜੇ ਵਧੀਆ ਮਾਹੌਲ ਦੇ ਵਿੱਚ ਇੱਕ ਬੜੀ ਟੀਮ ਨੇ ਸ਼ਿੱਦਤ ਦੇ ਨਾਲ ਕੰਮ ਕੀਤਾ। ਸਾਰੇ ਲੋਕ ਫਿਲਮ ਦੇ ਉੱਤੇ ਮਿਹਨਤ ਕਰਕੇ ਫਿਲਮ ਬਣਾਉਂਦੇ ਆ, ਪਰ ਉਹਦਾ ਜਿਹੜਾ ਰਿਜ਼ਲਟ ਉਹ ਅਲਟੀਮੇਟਲੀ ਤਾਂ ਆਡੀਅੰਸ ਨੇ ਤੈਅ ਕਰਨਾ ਹੁੰਦਾ। ਪਰ ਹੁਣ ਤੱਕ ਜੋ ਫਿਲਮ ਦੇ ਸਾਡੇ ਕੋਲ ਪ੍ਰੀਵਿਊ ਹੋਏ ਨੇ, ਜੋ ਫੀਡਬੈਕ ਆ ਰਹੀ ਹੈ ਸਾਨੂੰ ਸਾਡੇ ਟੈਕਨੀਕਲ ਆਪਣੀ ਟੀਮ ਦੀ ਵੀ ਅਤੇ ਆਊਟਸਾਈਡ ਜਿਹੜੇ ਨਿਊਟਰਲ ਲੋਕ ਵੀ ਹੁੰਦੇ ਨੇ, ਰਿਵਿਊ ਬਹੁਤ ਅੱਛੇ ਆ ਰਹੇ।
ਤੁਹਾਡੀ ਅਸੀਂ ਅਸਲ ਜ਼ਿੰਦਗੀ ਜਾਂ ਤੁਹਾਡੇ ਅਸੀਂ ਉਸ ਸਟਰਗਲ ਦੀ ਜਦੋਂ ਪਿੱਛੇ ਸ਼ੁਰੂਆਤ ਇਸ ਜਰਨਲਿਸਟ ਤੁਸੀਂ ਸ਼ੁਰੂਆਤ ਕਰ ਕਰਕੇ ਬਿਜ਼ਨਸਮੈਨ ਬਣੇ, ਪਰ ਤੁਹਾਡਾ ਜਿਹੜਾ ਔਰਾ ਹੈਗਾ ਉਹ ਹਾਲੇ ਮੇਰੇ ਹਿਸਾਬ ਨਾਲ ਉਹ ਹੈਗਾ ਵੀ ਕਿਸੇ ਦਾ ਹੱਕ ਨਹੀਂ ਜ਼ਿੰਦਗੀ 'ਚ ਖੋਇਆ ਜਾਣਾ ਚਾਹੀਦਾ। ਜੋ ਸੰਸਾਰ ਜਾਂ ਉਹ ਇਸ ਸਮੇਂ ਹੁਣ ਜੋ ਚੱਲ ਰਿਹਾ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਰਹੇ ਹਾਂ, ਜੋ ਕਹਾਣੀਆਂ ਬਣ ਰਹੀਆਂ ਨੇ ਜਾਂ ਅਸੀਂ ਅਸਲ ਲਾਈਫ 'ਚ ਦੇਖ ਰਹੇ ਹਾਂ, ਪਿਛਲੇ ਦਿਨੀ ਵੀ ਹੋਇਆ ਵਰਗਲਰੀ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ 'ਚ ਚਿੰਤਾ ਸੀ, ਲੋਕ ਕੰਟੈਂਟ ਵੀ ਇਹ ਕੰਟੈਂਟ ਕਿਉਂ ਪਰੋਸੇ ਜਾ ਰਹੇ ਨੇ।
ਹੂੰ ਹੂੰ ਹਾਂ ਬਿਲਕੁਲ, ਉਹ ਵਲਗੈਰਿਟੀ ਨੂੰ ਲੈ ਕੇ ਉਹ ਇੱਕ ਕੁੜੀ ਜਿਹੜੀ ਕੰਚਨ ਕੁਮਾਰੀ ਦਾ ਮਰਡਰ ਵੀ ਹੋਇਆ, ਬੜੀ ਮੰਦਭਾਗੀ ਘਟਨਾ ਹੈ। ਮੈਂ ਸਮਝਦਾ ਕਿ ਮਰਡਰ ਕਰਨਾ ਨਹੀਂ ਸੀ ਚਾਹੀਦਾ, ਤੇ ਹੋਰ ਵੀ ਸਮਾਜ ਦੇ ਵਿੱਚ ਜੋ ਵੀ ਕੁਛ ਕਰੰਟ ਇਸ਼ੂਜ਼ ਹੁੰਦੇ ਨੇ, ਮੈਂ ਆਪਣੇ ਆਪ ਨੂੰ ਅਪਡੇਟਡ ਰੱਖਦਾ। ਮੈਨੂੰ ਲੱਗਦਾ ਬਤੌਰ ਕਲਾਕਾਰ, ਕਿਉਂਕਿ ਲੋਕੀ ਤੁਹਾਨੂੰ ਦੇਖਦੇ ਆ, ਤੁਹਾਡੀ ਇੱਕ ਸੇ ਹੁੰਦੀ ਆ, ਤੁਸੀਂ ਆਪਣੇ ਆਪ ਨੂੰ ਅਪਡੇਟਡ ਰੱਖੋ ਤੇ ਜਿਹੜਾ ਵੀ ਕੋਈ ਇਸ਼ੂ ਆ ਉਹਦੇ ਤੇ ਜੋ ਤੁਸੀਂ ਦਿਲੋਂ ਫੀਲ ਕਰਦੇ ਹੋ, ਜਿੱਦਾਂ ਦਾ ਵੀ ਫੀਲ ਕਰਦੇ ਹੋ, ਤੁਹਾਨੂੰ ਐਕਸਪ੍ਰੈਸ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਕਿਸੇ ਇੱਕ ਪਾਸੇ ਜ਼ਰੂਰ ਤੁਹਾਨੂੰ ਖੜ੍ਹਨਾ ਚਾਹੀਦਾ, ਸੱਜੇ ਜਾਂ ਖੱਬੇ। ਵਿੱਚ ਵਿਚਾਲੇ ਜਿਹੜਾ ਹੁੰਦਾ ਨਾ ਬੰਦਾ, ਦੋਗਲੇ ਜਿਹੇ ਬੰਦੇ, ਮੈਂ ਉਹਨਾਂ ਨੂੰ ਨਹੀਂ ਚੰਗੇ ਸਮਝਦਾ ਤੇ ਮੈਨੂੰ ਉਹ ਚੰਗੇ ਲੱਗਦੇ ਵੀ ਨਹੀਂ ਆ। ਤੇ ਮੈਂ ਹਮੇਸ਼ਾ ਇੱਕ ਸਟੈਂਡ ਰੱਖ ਕੇ ਜ਼ਿੰਦਗੀ 'ਚ ਚੱਲਦਾ ਕਿ ਇਸ ਪਾਸੇ ਖੜ੍ਹ ਜਾਓ ਜਾਂ ਉਸ ਪਾਸੇ ਖੜ੍ਹ ਜਾਓ। ਹੁਣ ਇਹਦੇ ਨਾਲ ਤੁਸੀਂ ਗੱਲ ਕੀਤੀ, ਇਹਦੇ ਨਾਲ ਰਿਲੇਟਡ ਇੱਦਾਂ ਹੀ ਜਦ ਦਲਜੀਤ ਦਾ ਵੀ ਮੁੱਦਾ ਵਾ ਤੇ ਆਪਾਂ ਵੀ ਇੱਕ ਪਾਸੇ ਖੜ੍ਹੇ ਆ ਇੱਧਰ।
ਹੂੰ, ਬਿਲਕੁਲ। ਨਹੀਂ, ਉਹ ਉਹੀ ਮੁੱਦੇ ਤੇ ਮੈਂ ਆਉਣ ਲੱਗਿਆ ਸੀ ਜਿਹੜਾ ਤੁਸੀਂ ਕਹਿੰਦੇ ਇੱਕ ਪਾਸੇ। ਮੇਰੇ ਹਿਸਾਬ ਨਾਲ ਕਿਸੇ ਦੇ ਕੰਧਿਆਂ ਤੇ ਖੜ੍ਹ ਕੇ ਛਲਾਂਗ ਮਾਰ ਕੇ ਅੱਗੇ ਵਧਣਾ, ਉਹ ਚੀਜ਼ ਨੂੰ ਕਿੱਦਾਂ ਸਮਝਦੇ ਹੋ? ਹੁਣ ਕੁਛ ਆਰਟਿਸਟ ਬਹੁਤ ਜਿਹੜੇ ਇਸ ਚੀਜ਼ ਨੂੰ ਕਹਿ ਰਹੇ ਕਿ ਮਾਫੀ ਮੰਗਣੀ ਚਾਹੀਦੀ, ਕੁਛ ਕਹਿ ਰਹੇ ਨੇ ਕਿ ਉਹਨਾਂ ਨੂੰ ਉਹ ਫੇਕ ਹੈਗੇ ਨੇ ਜਾਂ ਉਹ ਹੈਗੇ ਨੇ। ਤੁਸੀਂ ਇਸ ਚੀਜ਼ ਨੂੰ ਆਪਣੇ ਮਨ ਨਾਲ ਕਿੱਦਾਂ ਸਮਝਦੇ, ਕਿਉਂਕਿ ਤੁਸੀਂ ਵੀ ਆਰਟਿਸਟ ਹੈਗੇ ਹੋ, ਤੁਸੀਂ ਵੀ ਕੰਮ ਕਰ ਰਹੇ ਹੋ, ਇੰਨੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ?
ਦੇਖੋ, ਪਹਿਲੀ ਗੱਲ ਮੈਂ ਤਾਂ ਇਹ ਮੰਨਦਾ ਕਿ ਜਿਹੜਾ ਆਰਟਿਸਟ ਹੁੰਦਾ ਨਾ, ਕਿਸੇ ਹੱਦ ਸਰਹੱਦ ਦਾ ਮੁਹਤਾਜ ਨਹੀਂ ਹੁੰਦਾ। ਆਰਟਿਸਟ ਦੇ ਲਈ ਕੋਈ ਬਾਉਂਡਰੀ ਨਹੀਂ ਹੁੰਦੀ, ਉਹ ਯੂਨੀਵਰਸ ਦਾ ਹੁੰਦਾ। ਮਤਲਬ ਪੂਰੀ ਸ੍ਰਿਸ਼ਟੀ ਦੇ ਲੋਕ ਉਹਦੇ ਤੋਂ, ਚਾਹੇ ਉਹ ਪੇਂਟਿੰਗ ਬਣਾਉਂਦਾ ਹੈ, ਹੈ ਨਾ, ਪਿਕਾਸੋ ਦੀਆਂ ਪੇਂਟਿੰਗਾਂ ਨੂੰ ਇੱਥੇ ਵੀ ਆਪਾਂ ਪਿਆਰ ਕਰਦੇ ਹਾਂ, ਹੈ ਨਾ, ਚਾਹੇ ਐਮ ਐਫ ਹੁਸੈਨ ਸੀ ਸਾਡਾ ਇੰਡੀਆ ਦਾ, ਵਰਲਡ ਓਵਰ ਉਹਦੀਆਂ ਪੇਂਟਿੰਗਾਂ ਦੇਖੀਆਂ ਜਾਂਦੀਆਂ, ਐਪਰੀਸ਼ੀਏਟ ਹੁੰਦੀਆਂ ਸੀ। ਕਈ ਵਾਰ ਤੁਹਾਡੇ ਦੇਸ਼ ਨਾਲੋਂ ਵੱਧ ਤੁਹਾਡੀ ਵੁੱਕਤ ਬਾਕੀ ਬਾਹਰਲੇ ਦੇਸ਼ ਪਾ ਜਾਂਦੇ, ਬਹੁਤ ਇੱਦਾਂ ਦੀਆਂ ਐਗਜ਼ਾਮਪਲਸ ਨੇ। ਸੋ ਮੈਨੂੰ ਲੱਗਦਾ ਪਹਿਲੀ ਗੱਲ ਤਾਂ ਆਰਟਿਸਟ ਨੂੰ ਬਾਉਂਡਰੀ 'ਚ ਬੰਨ੍ਹਣਾ ਨਹੀਂ ਚਾਹੀਦਾ। ਦੂਜੀ ਗੱਲ ਦੇ ਜੇ ਤੇ ਆ ਜਾਈਏ, ਜੇ ਆਪਣੀ ਦਲਜੀਤ ਦੀ ਫਿਲਮ ਹੈ, ਉਹ ਫਿਲਮ ਜਿਹੜੀ ਸੀ ਉਹ ਪਹਿਲਗਾਮ ਵਾਲਾ ਜਿਹੜਾ ਇੰਸੀਡੈਂਟ ਉਹ ਤੋਂ ਪਹਿਲਾਂ ਦੀ ਬਣੀ ਹੋਈ ਆ, ਉਹ ਹਾਨੀਆ ਆਮਿਰ ਨੇ ਉਹ ਤੋਂ ਪਹਿਲਾਂ ਕੰਮ ਕੀਤਾ, ਇਕੱਠਿਆਂ ਨੇ ਇੱਕ ਫਿਲਮ ਬਣਾਈ ਆ। ਤੇ ਮੈਨੂੰ ਲੱਗਦਾ ਉਹਨੇ ਦਲਜੀਤ ਨੇ ਬੜਾ ਰਿਸਪੋਂਸੀਬਿਲਟੀ ਵਾਲਾ ਕੰਮ ਕੀਤਾ ਕਿ ਉਹਦੇ ਪ੍ਰੋਡਿਊਸਰਾਂ ਨੇ ਡੁੱਬ ਜਾਣਾ ਸੀ ਪੂਰਾ ਹੀ। ਉਹਨੇ ਕਿਹਾ ਕਿ ਚਲੋ ਜਿੱਥੇ ਕਿ ਤੁਹਾਡੀ ਰਿਲੀਜ਼ ਹੋ ਕੇ ਜਿੰਨੇ ਪੈਸੇ ਤੁਹਾਡੇ ਪੂਰੇ ਹੁੰਦੇ ਤੁਸੀਂ ਕਰ ਲਓ। ਇਹਦੇ 'ਚ ਇਹ ਨਹੀਂ ਕਿ ਉਹ ਪੈਸੇ ਦਾ ਪੀਰ ਹੋ ਗਿਆ ਜਾਂ ਉਹਨੇ ਆਪਣੇ ਦੇਸ਼ ਨਾਲ ਗੱਦਾਰੀ ਕੀਤੀ। ਇਹ ਐਵੇਂ ਨਰੇਟਿਵ ਇੱਕ ਖਾਮਖਾ ਇੱਕ ਬਿਰਤਾਂਤ ਜਿਹੜਾ ਬਣਾਤਾ। ਬੜਾ ਮੰਦਭਾਗਾ ਹੈ ਕਿ ਲੋਕ ਐਵੇਂ ਹੀ ਇੱਕ ਪਾਸੜ ਹੋ ਕੇ ਤੇ ਟਰੋਲਿੰਗ ਸ਼ੁਰੂ ਕਰ ਦਿੰਦੇ ਆ। ਈਵਨ ਸਾਡੇ ਕੁਝ ਕਲਾਕਾਰਾਂ ਨੇ ਵੀ ਉਹਦੀ ਸ਼ੁਰੂ ਕਰਤੀ। ਮੈਂ ਉਹਦੇ ਅਗੇਂਸਟ ਆ, ਮੈਂ ਦਲਜੀਤ ਦੇ ਸਪੋਰਟ 'ਚ ਖੜ੍ਹਾ ਕਿ ਉਹਨੇ ਜੋ ਵੀ ਸਟੈਂਡ ਲਿਆ ਉਹਦਾ ਠੀਕ ਹੈ।
ਇੱਕ ਛੋਟਾ ਮੇਰਾ ਸਵਾਲ ਹੈਗਾ, ਚਲੋ ਪੰਜਾਬ 'ਚ ਪਹਿਲਾਂ ਇੰਸੀਡੈਂਟ ਉਦੋਂ ਹੀ ਮੀਕਾ ਸਿੰਘ ਜ਼ਰੂਰ ਅੱਗੇ ਆਏ ਕਿ ਉਹਨਾਂ ਨੇ ਤਾੜੀ ਮਾਰ ਕੇ ਵਧਾਈ ਥਾਪੜਾ ਦਿੱਤੀ, ਕਹਿੰਦੇ ਬੜਾ ਚੰਗਾ ਕੰਮ ਕੀਤਾ, ਮੈਂ ਉਹਨਾਂ ਨੂੰ ਫਿੱਟੇ ਮੂੰਹ ਕਹਿੰਦਾ। ਉਹ ਹੁਣ ਵੀ ਉਹਨਾਂ ਨੇ ਇਹ ਗੱਲ ਕੀਤੀ, ਕਹਿੰਦੇ ਵੀ ਇਸ ਦਲਜੀਤ ਨੂੰ ਵੀ ਲੋਕਾਂ ਤੋਂ ਸ਼ਾਇਦ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਇਹ ਸਾਡੇ ਵਾਸਤੇ ਦੇਸ਼ ਪਹਿਲਾਂ ਹੈਗਾ, ਨੈਸ਼ ਨੈਸ਼ਨ ਪਹਿਲਾਂ ਹੈਗਾ। ਤੁਸੀਂ ਮੀਕਾ ਸਿੰਘ ਦੀ ਸਟੇਟਮੈਂਟ ਨੂੰ ਕਿੱਦਾਂ ਦੇਖਦੇ ਹੋ?
ਮੇਰੇ ਖਿਆਲ ਨਾਲ ਮੀਕਾ ਸਿੰਘ ਕੋਈ ਸਿਆਣਾ ਬੰਦਾ ਤਾਂ ਹੈ ਨਹੀਂ ਕਿ ਆਪਾਂ ਉਹਨੂੰ ਇੰਪੋਰਟੈਂਸ ਦਈਏ। ਫੁਕਰਾ ਜਿਹਾ ਬੰਦਾ, ਫੁਕਰੀਆਂ ਜਿਹੀਆਂ ਗੱਲਾਂ ਕਰਦਾ ਰਹਿੰਦਾ। ਕਦੀ ਉਹਨੇ ਇਹ ਵੀ ਕਿਹਾ ਸੀਗਾ, ਉਹ ਵੀ ਟਰੋਲ ਹੋਇਆ, ਉਹਨੇ ਕਿਹਾ ਸੀ ਕਿ ਜੇ ਤਾਜ ਹੋਟਲ ਨੂੰ ਬਚਾਇਆ ਜਾ ਸਕਦਾ ਸੀਗਾ ਤੇ ਤੁਸੀਂ ਹਰਿਮੰਦਰ ਸਾਹਿਬ ਨੂੰ ਕਿਉਂ ਨਹੀਂ ਬਚਾ ਲਿਆ ਜਾਂ ਅਕਾਲ ਤਖਤ ਨੂੰ ਕਿਉਂ ਨਹੀਂ ਬਚਾ ਲਿਆ, ਹੈ ਨਾ? ਮਿਲੀਟੈਂਟ ਉੱਥੇ ਵੀ ਮਿਲੀਟੈਂਟ ਇੱਥੇ ਵੀ ਸੀ। ਉਦੋਂ ਇਹਨੂੰ ਇੱਥੇ ਹੀ ਜਿਹੜੀ ਆ ਆਰ ਐਸ ਐਸ ਜਾਂ ਇਹੋ ਜਿਹੀਆਂ ਜਨਸੰਘੀ ਜਾਂ ਇਹੋ ਜਿਹੀਆਂ ਜਿਹੜੀਆਂ ਪਾਰਟੀਆਂ ਨੇ ਕੱਟੜਵਾਦੀ, ਉਹਨਾਂ ਨੇ ਇਹਨੂੰ ਟਰੋਲ ਕੀਤਾ ਸੀ ਤੇ ਹੁਣ ਇਹ ਉਹ ਉਧਰਲੇ ਪਾਸੇ ਹੋ ਗਿਆ। ਮਤਲਬ ਇੱਕ ਪਾਸੇ ਦਾ ਸਟੈਂਡ ਰੱਖੋ ਨਾ, ਤੇ ਉਹ ਮੈਨੂੰ ਲੱਗਦਾ ਉਹਦੀ ਕੋਈ ਸਿਆਣਪ ਵਾਲੀ ਸਟੇਟਮੈਂਟ ਨਹੀਂ ਆ।
ਮਤਲਬ ਜਿਵੇਂ ਅਸੀਂ ਦਿਲਜੀਤ ਦੀ ਪਹਿਲਾਂ ਫਿਲਮ ਪਚਾਨਵੇਂ ਨੂੰ ਲੈ ਕੇ ਜਿਹੜੀ ਉੱਨੀ ਸੌ ਪਚਾਨਵੇਂ ਵੇਖੋ, ਉਸ ਬੰਦੇ ਦੀ ਅੱਜ ਕੁਝ ਮਹੀਨੇ ਪਹਿਲਾਂ ਹੀ ਉਹਦੇ ਤੁਸੀਂ ਮਗਰ ਖੜ ਕੇ ਪੂਰੇ ਨਾਅਰੇ ਮਾਰੇ ਵੀ ਪਚਾਨਵੇਂ ਰਿਲੀਜ਼ ਕਿਉਂ ਨਹੀਂ ਹੋ ਰਹੀ, ਕਿਉਂ ਨਹੀਂ ਰਿਲੀਜ਼ ਹੋ ਰਹੀ, ਸਾਰਿਆਂ ਨੇ ਹਾਂ ਦਾ ਨਾਅਰਾ ਮਾਰਿਆ।
ਹਾਂ ਹਾਂ
ਹੁਣ ਉਹੀ ਦਿਲਜੀਤ ਹੈਗਾ, ਛੇ ਮਹੀਨੇ ਮੇਰੇ ਹਿਸਾਬ ਨਾਲ ਪਏ ਹੋਣੇ ਨੇ ਫਿਲਮ ਵੇਖ ਲਓ ਆਈ, ਤਾਂ ਉਹੀ ਲੋਕ ਉਹਨਾਂ ਦੇ ਖਿਲਾਫ ਹੋ ਰਹੇ ਨੇ।
ਨਹੀਂ, ਮੈਨੂੰ ਲੱਗਦਾ ਜਿਹੜੇ ਖਿਲਾਫ ਨੇ ਇਹਨਾਂ ਚੋਂ ਕਿਸੇ ਨੇ ਨਹੀਂ ਉਹਦੇ ਪਚਾਨਵੇਂ ਦੇ ਹੱਕ 'ਚ ਨਾਅਰਾ ਨਹੀਂ ਕਿਸੇ ਨੇ ਮਾਰਿਆ, ਚਾਹੇ ਵੀ ਤੁਸੀਂ ਮੀਕਾ ਲੈ ਲਓ ਜਾਂ ਬਾਕੀ ਵੀ ਜਿਹੜੇ ਦੋ ਤਿੰਨ ਕਲਾਕਾਰ ਨੇ। ਸੋ ਉਹ ਮੈਨੂੰ ਲੱਗਦਾ ਜੋ ਵੀ ਬੋਲ ਰਹੇ ਆ ਆਊਟ ਆਫ ਜੈਲਸੀ ਹੁੰਦੀ ਆ ਕਈ ਵਾਰ ਆਰਟਿਸਟਾਂ ਦੀ, ਕਈ ਵਾਰ ਤੁਸੀਂ ਲੱਗਦਾ ਤੁਹਾਨੂੰ ਕਿ ਤੁਸੀਂ ਹੁਣ ਚੱਲ ਚੁੱਕੇ ਕਾਰਤੂਸ ਹੋ, ਵੇਲਾ ਵੰਗਾ ਚੁੱਕੇ ਹੋ, ਉਹ ਬੰਦਾ ਰਾਈਜ਼ ਕਰ ਰਿਹਾ, ਬਹੁਤ ਸਾਰੇ ਫੈਕਟਰ ਹੁੰਦੇ ਆ। ਕਈ ਵਾਰ ਵੈਸੇ ਹੀ ਤੁਸੀਂ ਇੱਕ ਲੌਬੀ ਨੂੰ ਖੁਸ਼ ਕਰਨ ਦੇ ਲਈ ਕਰ ਲੈਂਦੇ ਹੋ, ਹੈ ਨਾ। ਉੱਥੇ ਦੀ ਇੱਕ ਜਿਹੜੀ ਲੌਬੀ ਬਣੀ ਹੋਈ ਆ ਬੰਬੇ ਦੇ ਵਿੱਚ, ਜਿਨ੍ਹਾਂ ਦਾ ਕੰਮ ਹੀ ਆ ਕਿ ਕੋਈ ਵੀ ਥੋੜ੍ਹਾ ਜਿਹਾ ਵੀ ਬੰਦਾ ਜਿਹੜਾ ਮਾਈਨੋਰਿਟੀ ਨਾਲ ਖਾਸ ਤੌਰ 'ਤੇ ਸੰਬੰਧਿਤ ਹੈ, ਇਹਦੇ ਸਿਰ 'ਤੇ ਪੱਗ ਵੀ ਆ, ਪੰਜਾਬੀ ਆ, ਪੰਜਾਬੀਅਤ ਦੀ ਗੱਲ ਕਰਦਾ ਹੈ, ਮੈਟ ਗਾਲਾ 'ਚ ਵੀ ਆਪਣਾ ਊੜਾ ਐੜਾ ਲਿਖ ਕੇ ਗੁਰਮੁਖੀ ਲਿਪੀ ਦੀ ਗੱਲ ਕਰਦਾ, ਪੰਜਾਬੀ ਆ ਗਏ ਹੋਏ ਦੀ ਗੱਲ ਕਰਦਾ। ਸੋ ਇਹੋ ਜਿਹੀ ਜਿਹੜੀਆਂ ਇਹ ਗੱਲਾਂ ਕਰਦਾ ਸੀਗਾ, ਉਹ ਸਾਰੀਆਂ ਦੇ ਇੱਕ ਅਗੇਂਸਟ ਇੱਕ ਥਾਟ, ਇੱਕ ਮਾਈਂਡ ਸੈਟ ਹੈਗਾ। ਸੋ ਇਹ ਲੋਕਾਂ ਨੇ ਉਹਨਾਂ ਦੇ ਮਾਈਂਡ ਸੈਟ ਨੂੰ ਰਿਪਰੈਜ਼ੈਂਟ ਕਰਕੇ ਉਹਨੂੰ ਟਰੋਲ ਕੀਤਾ।
ਅੱਜ ਸਾਡੀ ਕਿਸੇ ਬੁੱਧੀਜੀਵੀ ਨਾਲ ਗੱਲ, ਉਹ ਕਹਿੰਦੇ ਕਲਾ ਦਾ ਕਦੇ ਬਟਵਾਰਾ ਨਹੀਂ ਹੋ ਸਕਦਾ। ਅਸੀਂ ਫਿਰ ਅਸੀਂ ਬਟਾਲਵੀ ਜੀ ਦੀ ਗੱਲ ਕਰੀਏ, ਅਸੀਂ ਮਿਰਜ਼ਾ ਸਾਹਿਬਾ ਦੀ ਕਹਾਣੀਆਂ ਹੈਗੀਆਂ ਨੇ, ਅਸੀਂ ਬਾਬਾ ਫਰੀਦ ਦੀ ਗੱਲ ਕਰੀਏ, ਉਹਨਾਂ ਨੂੰ ਵੀ ਹਟਾ ਦਿਆਂਗੇ ਅਸੀਂ ਉਹਨਾਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਫੋਲੋ ਅਪ ਕਰਦੇ ਹਾਂ, ਉਹਨਾਂ ਦੇ ਅਸੀਂ ਕਦੋਂ ਦੇ ਕਿੱਸੇ ਫਿਲਮਾਂ ਮਾਰੀਆਂ ਨੇ ਉਹਨਾਂ ਦੇ ਉੱਪਰ।
ਹੰਡਰਡ ਪਰਸੈਂਟ ਜੀ, ਮੈਂ ਤਾਂ ਗੱਲ ਹੀ ਸ਼ੁਰੂਆਤ ਇੱਥੋਂ ਕੀਤੀ ਸੀ ਕਿ ਕਲਾ ਜਿਹੜੀ ਆ ਹੱਦਾਂ ਸਰਹੱਦਾਂ ਤੋਂ ਪਰੇ ਹੁੰਦੀ ਆ। ਸੋ ਕਲਾ ਨੂੰ ਜੇ ਬਟਵਾਰਾ ਕਰਨ 'ਤੇ ਆ ਗਏ ਤਾਂ ਫਿਰ ਬਹੁਤ ਕੁਛ ਇੱਥੇ ਆਪਣਾ, ਜਿੱਦਾਂ ਤੁਸੀਂ ਗੱਲ ਕੀਤੀ ਹੈ ਬਾਬਾ ਫਰੀਦ ਜੀ ਤੋਂ ਸ਼ੁਰੂ ਹੋ ਜਾਈਏ, ਬਾਬਾ ਬੁੱਲ੍ਹੇ ਸ਼ਾਹ, ਇਹ ਸਾਰਿਆਂ ਨੂੰ ਆਪਾਂ ਨੂੰ ਕੱਢਣਾ ਪਊਗਾ ਆਪਣੇ ਲਿਟਰੇਚਰ 'ਚੋਂ। ਇੰਨਾ ਮਿਊਜ਼ਿਕ ਦਿੱਤਾ ਹੈ ਨਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਅਤੇ ਉਹਦਾ ਮੁੰਡਾ ਰਾਹਤ ਫਤਿਹ ਅਲੀ ਖਾਨ, ਅਤੇ ਕਿੰਨੇ ਹੀ ਮਿਊਜੀਸ਼ੀਅਨ, ਕਿੰਨੇ ਹੀ ਕਲਾਕਾਰ, ਕਿੰਨਾ ਕੁਛ ਪੰਜਾਬ ਨੂੰ ਜਾਂ ਪੂਰੇ ਓਵਰਆਲ ਇਹ ਹਿੰਦੁਸਤਾਨ ਨੂੰ ਦੇ ਚੁੱਕੇ ਨੇ। ਸੋ ਆਪਾਂ ਜੇ ਸੋਚੀਏ ਵੀ ਇਹ ਬੰਦੇ ਜੀ ਉੱਧਰ ਦੇ ਸੀ, ਪਾਕਿਸਤਾਨੀ ਸੀ, ਅਤੇ ਇਹਨਾਂ ਨੂੰ ਕੱਢੋ ਇੱਥੋਂ, ਇਹਨਾਂ ਦਾ ਮਿਊਜ਼ਿਕ ਕੱਢ ਦਿਓ, ਮਤਲਬ ਉਹ ਤਾਂ ਫਿਰ ਹੋ ਹੀ ਨਹੀਂ ਸਕਦਾ ਨਾ। ਮਤਲਬ ਇਹ ਤਾਂ ਤੁਸੀਂ ਪਾਣੀ ਨੂੰ ਫਿਰ ਵੀ ਵੰਡਿਆ ਜਾ ਸਕਦਾ, ਹਵਾ ਨੂੰ ਨਹੀਂ ਤੁਸੀਂ ਵੰਡ ਸਕਦੇ। ਸੋ ਕਲਾਕਾਰ ਜਿਹੜੇ ਮੈਨੂੰ ਲੱਗਦਾ ਉਹ ਹਵਾ ਵਿੱਚ ਹੁੰਦੇ।
ਵੀ ਇੱਕ ਪੰਛੀ ਬਰਾਬਰ ਨੇ, ਜਿਵੇਂ ਪੰਛੀ ਉੱਧਰ ਇੱਧਰ ਕਲਾ ਨੂੰ ਵੰਡਦੇ ਰਹਿੰਦੇ ਨੇ, ਉਹਨਾਂ ਪੰਛੀ ਦਾ ਵੀ ਨਹੀਂ ਪਤਾ ਲੱਗਦਾ ਵੀ ਜਿਹੜੀ ਚੀਜ਼ ਉੱਧਰ ਪਸੰਦ ਆ ਜਾਣੀ ਉਹ ਚੀਜ਼ ਇੱਧਰ ਪਸੰਦ ਨਹੀਂ। ਅਸੀਂ ਕਲਾ ਨੂੰ ਕਦੇ ਮੇਰੇ ਹਿਸਾਬ ਨਾਲ ਡਿਵਾਈਡ ਹੋ ਹੀ ਨਹੀਂ ਸਕਦਾ।
ਹਾਂ,
ਉਹਨਾਂ ਨਾਲ ਗੱਲ ਉਹ ਉਹ ਵੀ ਕਹਿੰਦੇ ਕਿ ਜਿਹੜਾ ਪੰਛੀਆਂ ਨੂੰ ਤੁਸੀਂ ਰੋਕ ਨਹੀਂ ਸਕਦੇ ਵੀ ਉਹਨੂੰ ਨਹੀਂ ਪਤਾ ਬਟਵਾਰਾ ਕੀ ਹੁੰਦਾ ਹੈ।
ਹੱਦ ਸਰਹੱਦ ਹੱਦ ਸਰਹੱਦ ਪੰਛੀਆਂ ਨੂੰ ਨਹੀਂ ਪਤਾ ਹੁੰਦੀ। ਇਸੇ ਤਰ੍ਹਾਂ ਹੀ ਉਹਦਾ ਬੜਾ ਖੂਬਸੂਰਤ ਬਾਰਡਰ ਫਿਲਮ ਦਾ ਪਹਿਲੀ ਦਾ ਗਾਣਾ ਸੀ ਨਾ ਵੀ ਪੰਛੀ ਪਵਨ ਹਵਾ ਕੇ ਝੋਕੇ, ਕੋਈ ਸਰਹੱਦ ਨਾ ਇਹਨੇ ਰੋਕੇ। ਸੋ ਉਹਦੇ 'ਚ ਮੈਨੂੰ ਲੱਗਦਾ ਕਲਾਕਾਰ ਵੀ ਸ਼ਾਮਿਲ ਕਰ ਲੈਣੇ ਚਾਹੀਦੇ ਆ। ਸੋ ਮੈਨੂੰ ਲੱਗਦਾ ਇਹ ਅਨਨੈਸੈਸਰੀ ਕੰਟਰੋਵਰਸੀ ਆ।
ਤੁਹਾਡੀ ਲਾਈਨ 'ਚ ਯੂਨਿਟੀ ਦੀ ਕਿਉਂ ਨਹੀਂ ਹੈਗੀ? ਅਸੀਂ ਛੋਟੀ ਜਿਹੀ ਲਾਈਨ, ਅਸੀਂ ਔਰੇ ਦੀ ਗੱਲ ਕਰੀ, ਮੇਰੇ ਹਿਸਾਬ ਨਾਲ ਅਸੀਂ ਗਿਣਤੀ ਕਰ ਲਈਏ ਤਾਂ ਚਾਲੀ ਤੀਹ ਚਾਲੀ ਆਰਟਿਸਟ ਹੋਣੇ ਜਿਹੜੇ ਹਮੇਸ਼ਾ ਟੌਪ 'ਤੇ ਰਹਿੰਦੇ, ਜਿਹੜੇ ਫਿਲਮਾਂ 'ਚ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਇੰਨੀ ਜ਼ਿਆਦਾ ਕ੍ਰਿਟੀਸਿਜ਼ਮ ਕਿਉਂ ਹੈਗਾ? ਯੂਨਿਟੀ ਦਾ ਕੀ ਕਾਰਨ ਕੀ ਹੈਗਾ?
ਮੇਰੇ ਖਿਆਲ ਨਾਲ ਹਰ ਇੱਕ ਫੀਲਡ ਦੇ ਵਿੱਚ ਹੀ ਹੁੰਦਾ, ਗਰੁੱਪ ਬਣ ਜਾਂਦੇ ਆ ਵੱਖਰੇ ਵੱਖਰੇ, ਅਤੇ ਦੂਸਰਾ ਯੂਨਿਟੀ ਨਾ ਹੋਣ ਦਾ ਕਾਰਨ ਇੱਕ ਈਰਖਾ ਵੀ ਹੁੰਦੀ ਆ, ਜੈਲਸੀ ਵੀ ਹੁੰਦੀ ਆ। ਤੁਸੀਂ ਸਾਰੇ ਕਿਸੇ ਵੇਲੇ ਇਕੱਠੇ ਹੀ ਕਰੀਅਰ ਸ਼ੁਰੂ ਕੀਤਾ ਹੁੰਦਾ, ਕਦੀ ਕਿਸੇ ਵੇਲੇ ਤੁਸੀਂ ਟੌਪ 'ਤੇ ਹੁੰਦੇ ਹੋ, ਦੂਜਾ ਬੰਦਾ ਤੁਹਾਡਾ ਬਿਲਕੁਲ ਜੂਨੀਅਰ ਹੁੰਦਾ, ਉਹ ਜੂਨੀਅਰ ਹੀ ਕਈ ਵਾਰ ਬਹੁਤ ਟੌਪ 'ਤੇ ਆ ਜਾਂਦਾ ਅਤੇ ਤੁਹਾਨੂੰ ਕੋਈ ਪੁੱਛ ਨਹੀਂ ਰਿਹਾ ਹੁੰਦਾ। ਸੋ ਇੱਦਾਂ ਦੇ ਉਤਾਰ ਚੜ੍ਹਾਅ ਫਿਲਮ ਇੰਡਸਟਰੀ 'ਚ, ਮਿਊਜ਼ਿਕ ਇੰਡਸਟਰੀ 'ਚ ਆਉਂਦੇ ਰਹਿੰਦੇ ਆ, ਅਤੇ ਉਹ ਬੰਦੇ ਫਿਰ ਜਿਹੜੇ ਨੇ ਉਹ ਉਹਨਾਂ 'ਚ ਬਹੁਤ ਵਾਰੀ ਜੈਲਸੀ ਫੈਕਟਰ।
ਤੁਹਾਡੇ ਤੁਹਾਡੇ ਅਸੀਂ ਜਿੱਦਾਂ ਤੁਹਾਡਾ ਕੰਟੈਂਟ ਹੁੰਦਾ ਹਮੇਸ਼ਾ ਦੇਖਦੇ ਹਾਂ, ਮੇਰੇ ਹਿਸਾਬ ਨਾਲ ਤੁਹਾਡੇ ਨਾਲ ਤਾਂ ਬਹੁਤ ਜ਼ਿਆਦਾ ਹੁੰਦਾ ਨਾ, ਤੁਹਾਨੂੰ ਤਾਂ ਜਲਦੀ ਕਿਤੇ ਫਿਲਮਾਂ 'ਚ ਲਿਆ ਹੀ ਨਹੀਂ ਜਾਂਦਾ ਹੋਣਾ, ਜਿਹੜੀ ਤੁਹਾਡੀ ਸੋਚ ਹੈਗੀ ਮੇਰੇ ਹਿਸਾਬ ਨਾਲ।
ਹੰਡਰਡ ਪਰਸੈਂਟ ਤੁਸੀਂ ਠ- ਸਹੀ ਕਿਹਾ। ਮੇਰਾ ਤਾਂ ਮਤਲਬ ਆਪਣਾ ਹੀ ਆਪਣਾ ਚਲਾਈਦਾ, ਜੋ ਆਪਣੇ ਦਿਮਾਗ 'ਚ ਆਉਂਦਾ, ਜੋ ਹੁੰਦਾ, ਉਹ ਗੱਲਾਂ ਆਪਾਂ ਖੁੱਲ੍ਹ ਕੇ ਕਰੀਦੀਆਂ।
ਕਹਿੰਦੇ ਕੁਲਜਿੰਦਰ ਦਾ ਚੰਮ ਦੀਆਂ ਚਲਾਦਾ, ਮਤਲਬ ਸਿੱਧੀ ਗੱਲ ਇਹ ਹੈਗੀ ਹੈ।
ਨਹੀਂ, ਚੰਮ ਦੀਆਂ ਨਹੀਂ ਮੈਂ ਚਲਾਉਂਦਾ। ਮੇਰਾ ਇਹ ਆ ਕਿ ਮੇਰੀ ਇੱਕ ਆਪਣੀ ਸੋਚ ਹੈ, ਇੱਕ ਆਈਡੀਓਲੋਜੀ ਹੈ, ਇੱਕ ਗੱਲ ਦੇ ਉੱਤੇ ਆਪਾਂ ਖੜੀਦਾ ਅਤੇ ਉਹ ਕੋਈ ਵੀ ਹੋਵੇ ਅਤੇ ਆਪਾਂ ਉੱਥੇ ਖੜ੍ਹ ਜਾਈਦਾ।
ਹੂੰ ਬਿਲਕੁਲ ਸੋਚ ਹੈ।
ਅਤੇ ਪਰ ਫਿਲਮ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰੇ ਕੈਂਪ ਬਣੇ ਨੇ, ਬਹੁਤ ਸਾਰੇ ਲੋਕਾਂ ਨੂੰ ਚਾਪਲੂਸ ਚਿਮਚਾਗਿਰੀ ਕਰਨ ਵਾਲੇ ਲੋਕ ਚਾਹੀਦੇ ਹੁੰਦੇ ਆ, ਮੈਂ ਉਹਨਾਂ 'ਚ ਹੈ ਨਹੀਂ ਗਾ। ਸੋ ਇਸ ਕਰਕੇ ਮੈਂ ਕੰਮ ਘੱਟ ਕਰਦਾ, ਮਿਲਦਾ ਵੀ ਘੱਟ ਹੈ, ਕਰੀਦਾ ਵੀ ਘੱਟ ਹੈ।
ਮਤਲਬ ਘੱਟ ਕਰੋ ਤੇ ਕਰੋ ਉਹ ਜਿਹੜੇ ਲੋਕ ਜਦੋਂ ਆਣ ਕਹਿਣ ਕਿ ਵਾਕਈ ਕੁਲਜਿੰਦਰ ਨੇ ਕੰਮ ਕੀਤਾ, ਜਿਵੇਂ ਸਾਡਾ ਹੱਕ ਸੀ, ਉਹਨੂੰ ਦੁਨੀਆ ਭਰ ਨੇ, ਮਤਲਬ ਵਿਦੇਸ਼ਾਂ ਵਿੱਚ ਅੱਜ ਵੀ ਤੁਹਾਡੇ ਨਾਂ ਨੂੰ ਮੈਂ ਸਦਾ ਬਹਾਰ ਚੀਜ਼ਾਂ ਹੋ ਜਾਂਦੀਆਂ ਕੁਛ ਨਾ ਕੁਛ।
ਹਾਂ ਦੇਖੋ, ਮੈਂ ਉੱਦਾਂ ਦੀਆਂ ਫਿਲਮਾਂ ਹੋਰ ਵੀ ਕਰਨਾ ਚਾਹੁੰਦਾ ਸੀ ਸੰਦੀਪ। ਸਾਡਾ ਹੱਕ ਬਣਾਈ, ਉਸ ਤੋਂ ਬਾਅਦ ਮੈਂ ਯੋਧਾ ਫਿਲਮ ਬਣਾਈ, ਅਤੇ ਉਸ ਤੋਂ ਬਾਅਦ ਵੀ ਮੇਰੀਆਂ ਸਟੋਰੀਜ਼ ਕੰਟੈਂਟ ਇੱਦਾਂ ਦਾ ਸੀਗਾ ਕਿ ਉਹ ਮੋਸਟਲੀ ਐਂਟੀ ਐਸਟੈਬਲਿਸ਼ਮੈਂਟ ਜਾਂ ਸਿਸਟਮ ਦੀਆਂ ਕੁਰੀਤੀਆਂ, ਸਿਸਟਮ ਦੀਆਂ ਖਾਮੀਆਂ, ਉਹਨਾਂ ਨੂੰ ਉਭਾਰਦਾ। ਜਿਵੇਂ ਮੈਂ ਭਾਈ ਖਾਲੜਾ ਦੇ ਉੱਪਰ ਵੀ ਕੰਮ ਕਰਨਾ ਚਾਹ ਰਿਹਾ ਸੀਗਾ, ਭਾਈ ਜਿੰਦਾ ਸੁੱਖਾ ਦੀ ਸਟੋਰੀ ਮੈਂ ਲਿਖੀ ਸੀ, ਹੋਰ ਬਹੁਤ ਸਾਰੇ ਮੇਰੇ ਕੋਲ ਇੱਦਾਂ ਦੇ ਹਾਰਡ ਹਿਟਿੰਗ ਸਟੋਰੀਆਂ ਅਜੇ ਵੀ ਪਈਆਂ ਨੇ, ਸਕ੍ਰਿਪਟ ਰੈਡੀ ਨੇ। ਪਰ ਉਹ ਫਿਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਦੋਂ ਇਹ ਇੱਕ ਕੱਟੜਵਾਦੀ ਸਰਕਾਰ ਬਣ ਗਈ, ਫਿਲਮਾਂ ਦੇ ਉੱਤੇ ਹੋਰ ਵੀ ਉਹਨਾਂ ਨੇ ਸ਼ਿਕੰਜਾ ਕੱਸਤਾ, ਜਿਹੜੀਆਂ ਵੀ ਫਿਲਮਾਂ ਥੋੜ੍ਹੀਆਂ ਜਿਹੀਆਂ ਵੀ ਐਂਟੀ ਐਸਟੈਬਲਿਸ਼ਮੈਂਟ ਗੱਲ ਕਰਦੀਆਂ ਸੀ, ਚਾਹੇ ਉਹ ਅਨੁਰਾਗ ਕਸ਼ਯਪ ਬਣਾਉਂਦਾ ਸੀ, ਚਾਹੇ ਹੰਸਲ ਮਹਿਤਾ ਬਣਾਉਂਦਾ ਸੀ, ਚਾਹੇ ਓਨਿਰ ਵਰਗੇ ਫਿਲਮ ਮੇਕਰ ਸੀਗੇ। ਸੋ ਅਸੀਂ ਸਾਰਿਆਂ ਦੇ ਵਿੱਚ ਹੀ ਇਹ ਕਿਤੇ ਨਾ ਕਿਤੇ ਆ ਗਿਆ ਕਿ ਹੁਣ ਸਾਡੀਆਂ ਫਿਲਮਾਂ, ਜਿਹੜਾ ਸਾਡਾ ਕੰਟੈਂਟ ਹੈ, ਇਹਨਾਂ ਨੇ ਰਿਲੀਜ਼ ਨਹੀਂ ਹੋਣ ਦੇਣਾ। ਸੋ ਮੈਨੂੰ ਲੱਗਦਾ ਕਿ ਉਸ ਇੱਕ ਕਰਕੇ ਮੈਂ ਬਤੌਰ ਪ੍ਰੋਡਿਊਸਰ ਕੰਮ ਬਿਲਕੁਲ ਹੀ ਆਲਮੋਸਟ ਠੱਪ ਕਰਤਾ ਵੀ ਦੇਖਾਂਗੇ ਜਦੋਂ ਮਾਹੌਲ ਬਣੂਗਾ, ਜਿਹੋ ਜਿਹੀਆਂ ਸਟੋਰੀਆਂ ਮੈਂ ਕਹਿਣੀਆਂ ਚਾਹੁੰਦਾ ਉਹ ਆਪਣੇ ਹਿਸਾਬ ਨਾਲ ਕਵਾਂਗੇ, ਰੱਬ ਕਰੇ ਦੁਬਾਰਾ ਤੋਂ ਮਾਹੌਲ ਥੋੜ੍ਹਾ ਜਿਹਾ ਪੋਜ਼ੀਟਿਵ ਹੋਵੇ, ਖੁੱਲ੍ਹੇ। ਉਨੀ ਦੇਰ ਤੱਕ ਮੈਨੂੰ ਬਤੌਰ ਕਲਾਕਾਰ ਕੰਮ ਮਿਲੀ ਗਿਆ, ਬਤੌਰ ਰਾਈਟਰ ਵੀ ਮੈਂ ਕੰਮ ਕੀਤਾ ਅਤੇ ਉਹ ਕੰਮ ਮੈਂ ਕਰਦਾ ਜਾ ਰਿਹਾ ਜਿੱਥੇ ਜਿੱਥੇ ਵੀ ਮੈਨੂੰ ਆਵਾਜ਼ ਪੈਂਦੀ ਆਪਣਾ ਸਿੰਸੀਅਰਿਟੀ ਦੇ ਨਾਲ, ਇਮਾਨਦਾਰੀ ਦੇ ਨਾਲ, I always give my hundred percent. ਅਤੇ ਉਹ ਮੈਨੂੰ ਜ਼ਰੂਰ ਇਸ ਗੱਲ ਦਾ ਹੈਗਾ ਕਿ ਜਿੰਨਾ ਮੈਨੂੰ ਕੰਮ ਕਰਨਾ ਚਾਹੀਦਾ ਸੀ ਉਨਾ ਕੰਮ ਮੈਂ ਵੇਰੀਅਸ ਰੀਜ਼ਨਸ ਕਰਕੇ ਕਰ ਨਹੀਂ ਸਕਿਆ। ਮੈਨੂੰ ਲੱਗਦਾ ਮੈਂ ਦਸ ਪੰਦਰਾਂ ਪਰਸੈਂਟ ਹੀ ਕੰਮ ਕਰ ਸਕਿਆ ਅਜੇ ਤੱਕ ਜੋ ਮੈਂ ਕਰਨਾ ਚਾਹੁੰਦਾ। ਸੋ ਆਉਣ ਵਾਲੇ ਟਾਈਮ 'ਚ ਜੇ ਰੱਬ ਨੇ ਚਾਹਿਆ, ਕਿਉਂਕਿ ਅਲਟੀਮੇਟਲੀ ਮੈਂ ਮੰਨਦਾ ਕਿ ਜਿਹੜੀਆਂ ਵੀ ਮੱਥੇ ਦੀਆਂ ਤਕਦੀਰਾਂ ਨੇ ਉਹ ਰੱਬ ਦੀਆਂ ਲਿਖੀਆਂ ਹੁੰਦੀਆਂ ਨੇ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਚਾਪਲੂਸੀਆਂ ਕਰੀ ਜਾਓ, ਲੋਕਾਂ ਪਿੱਛੇ ਘੁੰਮੀ ਜਾਓ, ਆਪਣੀ ਨੈਟਵਰਕਿੰਗ ਬਣਾਈ ਜਾਓ, ਕੋਈ ਕੰਮ ਦੀ ਨਹੀਂ ਆਉਂਦੀ। ਜੋ ਤੁਹਾਡੇ ਮੁਕੱਦਰ 'ਚ ਆ ਤੁਹਾਡੇ ਕੋਲ ਆ ਹੀ ਜਾਣਾ।
ਇੱਕ ਮੇਰਾ ਆਖਰੀ ਸਵਾਲ ਇਹ ਹੈ ਕਿ ਇੱਕ ਵੱਖਰਾ ਔਰਾ ਜ਼ਰੂਰ ਜਿਹੜਾ ਕਿ ਤੁਸੀਂ ਆਪਦਾ ਸੈੱਟ ਕੀਤਾ ਕਿ ਉਸ ਔਰੇ ਦੇ ਨਾ ਤਾਂ ਬਾਹਰ ਨਿਕਲਣਾ ਤੇ ਉਸ ਦੇ ਅੰਦਰ ਵੀ ਰਹਿਣਾ, ਤਾਂ ਉਹ ਵੀ ਇੱਕ ਜਿਹੜਾ ਸੈਂਟੀਮੈਂਟ ਹੈਗੇ ਉਸ ਤੋਂ ਵੀ ਪਾਸੇ ਨਹੀਂ ਹਟਣਾ। ਜੋ ਇੱਕ ਸਾਡਾ ਚਾਹੇ ਉਹ ਜਾਇਤੀ, ਚਾਹੇ ਉਹ ਆਪਾਂ ਕੁੜੀਆਂ ਨਾਲ ਹੋ ਰਹੀ ਹੋਵੇ, ਇੱਥੇ ਮੁੰਡਿਆਂ ਨਾਲ ਵੀ ਹੋ ਰਹੀ ਹੈ, ਚਲੋ ਉਹ ਵਿਚਾਰੇ ਤਾਂ ਗਿਣੇ ਨਹੀਂ ਜਾਂਦੇ। ਅਸੀਂ ਵੱਖ-ਵੱਖ ਅਦਾਰਿਆਂ ਦੀ ਗੱਲ ਕਰੀਏ, ਮਤਲਬ ਸਾਰੇ ਕਿਤੇ ਇਹ ਚੀਜ਼ਾਂ ਹੈਗੀਆਂ ਨੇ ਅਸੀਂ।
ਹਾਂ ਬਿਲਕੁਲ, ਮੇਰੇ ਖਿਆਲ ਨਾਲ ਮੈਂ ਜਿਵੇਂ ਸ਼ੁਰੂ 'ਚ ਕਿਹਾ ਕਿ ਕਲਾਕਾਰ ਜਿਹੜਾ ਵਾ ਬਿਲਕੁਲ ਉਹਨੂੰ ਸੈਲਫਿਸ਼ ਨਹੀਂ ਹੋਣਾ ਚਾਹੀਦਾ, ਪਹਿਲੀ ਗੱਲ ਤਾਂ।
ਇੱਕ ਠਾਕੁਰ ਪਿੱਛੇ ਇੰਨਾ ਸਿਸਟਮ ਬਦਲਾਵ ਲਿਆਂਦਾ, ਸਰਹੱਦਾਂ ਜੁੜ ਗਈਆਂ, ਹੁਣ ਚਲੋ ਉੱਥੇ ਪਰੇਡਾਂ ਵੀ ਸ਼ੁਰੂ ਹੋ ਗਈਆਂ। ਇੱਕ ਇਫਤਾਰ ਠਾਕੁਰ ਸ਼ਾਇਦ ਨਾਮ ਦਾ, ਜਿਸ ਨੇ ਜਿਹੜੀਆਂ ਪੂਰੀ ਦੇਸ਼ ਭਰ 'ਚ ਜਿਹੜੀ ਉਹਦੀ ਤਾਂ ਬਹੁਤ ਲੋਕਾਂ ਨੇ ਗਾਲਾਂ ਕੱਢੀਆਂ ਨੇ, ਉਹਦੇ ਉੱਤੇ ਮੈਂ ਕਹਿੰਦਾ ਕੋਈ ਬੰਦਾ ਬਚੇ ਨਾ ਜਿਹਨੇ ਨਾ ਕਿਹਾ ਹੋਵੇ ਉਹਨੂੰ ਤਾਂ।
ਹਾਂ ਬਿਲਕੁਲ, ਉਹ ਤਾਂ ਬੜੀ ਉਹਦੀ ਬੇਵਕੂਫੀ ਭਰੀ ਸਟੇਟਮੈਂਟ ਸੀਗੀ, ਉਹਨੂੰ ਬੋਲਣਾ ਨਹੀਂ ਸੀ ਚਾਹੀਦਾ ਇਹੋ ਜਿਹੇ ਮੌਕੇ 'ਤੇ, ਔਰ ਖਾਸ ਤੌਰ 'ਤੇ ਇੱਦਾਂ ਦਾ ਜਿਹੋ ਜਿਹੀ ਉਹਨੇ ਗੱਲ ਕੀਤੀ।
ਉਸ ਬੰਦੇ ਨੇ।
ਸੋ ਉਹ ਤਾਂ ਠੀਕ ਹੈ, ਜਿਹੜਾ ਪੰਜਾਬੀ ਇੰਡਸਟਰੀ ਨੇ ਉਹਨੂੰ ਛਿੱਤਰ ਲਾਏ ਉਹ ਤਾਂ ਬਣਦੇ ਸੀ, ਅਤੇ ਮੇਰੇ ਖਿਆਲ ਨਾਲ ਠੀਕ।
ਪਰ ਮੇਰਾ ਪੰਜਾਬੀ ਇੰਡਸਟਰੀ ਨੂੰ ਇਹ ਵੀ ਪਤਾ ਚੱਲ ਗਿਆ ਕਿ ਜਿਹੜੇ ਸਾਡੇ ਇੱਥੇ ਏਡੇ ਕਲਾਕਾਰ ਬੈਠੇ ਨੇ, ਇੰਨੇ ਸਾਡੇ ਕਮੇਡੀਅਨ ਕੀ ਹਰ ਤਰ੍ਹਾਂ ਦੇ ਆਰਟਿਸਟ ਬੈਠੇ ਨੇ, ਉਹ ਕੀ ਕਮੇਡੀ ਨਹੀਂ ਕਰ ਸਕਦੇ? ਉਹ ਵੀ ਸ਼ਾਇਦ ਹੁਣ ਇਹ ਇੰਡਸਟਰੀ ਨੂੰ ਪਤਾ ਵੀ ਲੱਗ ਗਿਆ ਹੋਣਾ ਇਸ ਚੀਜ਼ ਦਾ।
ਨਹੀਂ ਦੇਖੋ, ਬਿਲਕੁਲ ਕਰ ਸਕਦੇ ਨੇ, ਪਰ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਨਾ ਕਿ ਜਿਹੜੀ ਕਲਾ ਹੈ ਅਤੇ ਕੋਈ ਵੀ ਕਲਾਕਾਰ ਦੁਨੀਆ ਦਾ ਜਿਹੜਾ ਵੀ ਵਧੀਆ ਟੈਲੈਂਟ ਰੱਖਦਾ ਹੈ ਉਹਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਕਲਾ ਜਿੱਦਾਂ ਆਪਾਂ ਕਹਿ ਰਹੇ ਹੱਦਾਂ ਸਰਹੱਦਾਂ ਤੋਂ ਪਰੇ ਹੁੰਦੀ ਆ, ਮੈਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ। ਪਾਕਿਸਤਾਨੀ ਦੇ ਕਲਾਕਾਰਾਂ ਨੂੰ ਇੱਥੇ ਜੇ ਮੌਕਾ ਦਿੱਤਾ ਜਾਂਦਾ, ਦੁਬਾਰਾ ਤੋਂ ਮਾਹੌਲ ਸੁਖਾਵੇਂ ਹੁੰਦੇ ਆ, ਜੇ ਉਹ ਇੱਧਰ ਆ ਕੇ ਕੰਮ ਕਰਦੇ, ਆਪਣੇ ਵੀ ਉੱਧਰ ਜਾ ਕੇ ਕੰਮ ਕਰਦੇ ਆ, ਤਾਂ ਇਹਦੇ 'ਚ ਕੋਈ ਹਰਜ ਨਹੀਂ ਆ।
ਮਤਲਬ ਆਪਦਿਆਂ ਨੇ ਵੀ ਦਿਓ ਤੇ ਜੇਕਰ ਜਿੱਥੇ ਕਿਸੇ ਦੀ ਪ੍ਰੈਜ਼ੈਂਟ ਸਹੀ ਹੈਗੀ ਉਹਨੂੰ ਵੀ ਕੰਮ ਦਿੱਤਾ ਜਾਣਾ ਚਾਹੀਦਾ।
ਆਪਣਿਆਂ ਨੂੰ ਤਾਂ ਪਹਿਲ ਦੇ ਆਧਾਰ 'ਤੇ ਦੇਣਾ ਚਾਹੀਦਾ।
ਹਾਂ ਹੂੰ
ਜਦ ਤੁਸੀਂ ਆਸੇ-ਪਾਸੇ ਆਪਣੇ ਪਰਿਵਾਰ 'ਚ, ਆਪਣੇ ਪੰਜਾਬ 'ਚੋਂ ਦੇਖੋ, ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦਾ ਆਹ ਕਰੈਕਟਰ ਹੈ ਯਾਰ, ਨਹੀਂ ਲੱਭ ਰਿਹਾ, ਨਹੀਂ ਲੱਭ ਰਿਹਾ, ਫਿਰ ਤੁਸੀਂ ਬਾਹਰ ਦਾ ਵੀ ਐਕਸਪਲੋਰ ਕਰੋ, ਇਹ 'ਚ ਕੋਈ ਹਰਜ ਨਹੀਂ।
ਮੇਰਾ ਇੱਕ ਜ਼ਿੰਦਗੀ ਦੇ ਵਿੱਚ ਅਗਰ ਫਿਲਮ ਬਣਾਉਣਾ ਤੁਸੀਂ ਇੱਕ ਮਾਈਂਡ ਹੁੰਦਾ ਕਿ ਮੈਂ ਇਸ ਚੀਜ਼ ਦੇ ਸਭ ਤੋਂ ਮੇਰਾ ਉਹ ਟੋਪਿਕ ਹੈਗਾ ਜ਼ਿੰਦਗੀ ਸਫਰ, ਜਿਹੜਾ ਕਿ ਜਦੋਂ ਇਹਨਾਂ ਚੀਜ਼ਾਂ ਦੇ ਉੱਪਰ ਫਿਲਮ ਬਣਾਉਣਾ ਇੱਕ ਕੋਈ ਏਮ ਹੈਗਾ ਕੋਈ?
ਨਹੀਂ, ਬਹੁਤ ਸਾਰੇ ਵਿਸ਼ੇ ਨੇ। ਮੈਨੂੰ ਜਿੱਦਾਂ ਲੱਗਦਾ ਕਿ ਆਪਣਾ ਪੰਜਾਬ ਦੇ ਵਿੱਚ ਬਹੁਤ ਕੁਛ, ਪੰਜਾਬ ਦੇ ਵਿੱਚ ਇੱਦਾਂ ਵਧੀਆ ਸਾਹਿਤ ਪਿਆ, ਇੰਨੀਆਂ ਵਧੀਆ ਵਧੀਆ ਕਹਾਣੀਆਂ, ਇੰਨੇ ਵਧੀਆ ਵਧੀਆ ਨਾਵਲ ਪਏ ਨੇ, ਪੰਜਾਬ ਦੀ ਹਿਸਟਰੀ ਇੰਨੀ ਅਮੀਰ ਹੈ, ਇੰਨਾ ਕੁਛ ਆਪਾਂ ਇੱਥੇ ਧਰਤੀ ਦੇ ਉੱਤੇ ਦੇਖਿਆ, ਇੰਨਾ ਜ਼ਿਆਦਾ ਖੂਨ ਡੁੱਲਿਆ ਇਸ ਧਰਤੀ 'ਤੇ, ਇੰਨੇ ਜ਼ਿਆਦਾ ਪੀਰ ਫਕੀਰ ਪੈਦਾ ਹੋਏ ਨੇ। ਮੈਨੂੰ ਲੱਗਦਾ ਬਹੁਤ ਸਾਰੀਆਂ ਇੱਥੇ ਬਾਇਓਪਿਕਸ ਬਣ ਸਕਦੀਆਂ ਨੇ, ਅਤੇ ਉਹ ਕਦੀ ਵੀ ਕਦੀ ਮੌਕਾ ਬਣੂਗਾ, ਸਮਾਂ ਆਏਗਾ ਅਤੇ ਉਹ ਮੈਂ ਇਹੋ ਜਿਹੇ ਕਿਸੇ ਮਤਲਬ ਰੀਅਲ ਸਟੋਰੀ ਦੇ ਉੱਤੇ ਕੰਮ ਕਰਨਾ ਚਾਹੂੰਗਾ।
ਮੇਰਾ ਮੇਰੇ ਕੁਰਬਾਨ ਬਾਰੇ ਤੁਹਾਡਾ ਆਖਰੀ, ਕਿਉਂਕਿ ਹੁਣ ਉੱਥੇ ਮੋੜ ਕੇ ਲਿਆ ਕੇ ਲੋਕਾਂ ਲਈ ਕੀ ਸੁਨੇਹਾ ਹੈਗਾ, ਕਿਉਂਕਿ ਚਾਰ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ?
ਹਾਂ, ਮੈਂ ਤੇਰੇ ਕੁਰਬਾਨ ਬਾਰੇ ਮੈਂ ਇਹੀ ਕਹੂੰਗਾ ਲੋਕਾਂ ਨੂੰ ਕਿ ਸਭ ਤੋਂ ਪਹਿਲਾਂ ਇਹਦੇ ਗਾਣੇ, ਟੇਲਰ, ਟੀਜ਼ਰ, ਇਹ ਚੀਜ਼ਾਂ ਚੈੱਕ ਕਰੋ। ਜੋ ਕੁਛ ਵੀ ਫਿਲਮ ਹੈ, ਇਹ ਅੱਛੀ ਫਿਲਮ ਬਣੀ ਆ। ਹਾਲਾਂਕਿ ਅਸੀਂ ਉਸ ਲੈਵਲ 'ਤੇ ਇਹਨੂੰ ਬਹੁਤ ਵੱਡੇ ਲੈਵਲ 'ਤੇ ਪ੍ਰਮੋਟ ਨਹੀਂ ਕਰ ਪਾ ਰਹੇ। ਸੋ ਕੁਛ ਹੀ ਦਿਨ ਰਹਿ ਗਏ ਆ ਚਾਰ ਜੁਲਾਈ, ਅਤੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਇੱਕ ਚੰਗੀ ਫਿਲਮ ਹੈ, ਤੁਹਾਨੂੰ ਨਿਰਾਸ਼ ਨਹੀਂ ਕਰੂਗੀ, ਅਤੇ ਇਹਨੂੰ ਜ਼ਰੂਰ ਚੈੱਕ ਕਰੋ। ਇਹਦੇ ਟ੍ਰੇਲਰ, ਟੀਜ਼ਰ ਜੇ ਚੰਗਾ ਲੱਗੇ ਫਿਰ ਸਿਨੇਮੇ ਘਰਾਂ 'ਚ ਵੀ ਆਇਓ।
ਜੀ, thank you so much ਜੀ। ਸੋ ਇਹ ਸਾਡੇ ਨਾਲ Kuljinder Sidhu, ਜਿਹੜੇ ਕਿ ਬੇਬਾਕ ਹਰ ਗੱਲਬਾਤ ਤੇ ਆਪਦਾ ਜਿਹੜਾ ਪੱਖ ਜ਼ਰੂਰ ਸਪਸ਼ਟ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਵੱਖਰਾ ਜਿਹੜਾ ਆਪਣਾ ਜ਼ਿੰਦਗੀ ਦਾ ਇੱਕ ਸਟੈਂਡ ਹੈਗਾ, ਜਿੱਥੇ ਉਹ ਹਮੇਸ਼ਾ ਆਪਣਾ ਅ, ਆਪਣੇ ਆਪ ਨੂੰ ਖੜਾ ਹੋਇਆ ਦੱਸਦੇ ਨੇ। ਤੇ ਉਹਨਾਂ ਜਿਹੜੀ ਫਿਲਮ ਹੈਗੀ ਮੈਂ ਤੇਰੇ ਕੁਰਬਾਨ, ਚਾਰ ਜੁਲਾਈ ਨੂੰ ਜਿਹੜੀ ਰਿਲੀਜ਼ ਹੋ ਰਹੀ ਹੈ, ਤਾਂ ਬਹੁਤ entertainment ਵੀ ਹੈਗੀ ਹੈ, ਰੋਮਾਂਟਿਕ ਹੈ ਤੇ ਸਭ ਕੁਝ ਜਿਹੜਾ ਡਰਾਮਾ ਦੇਖਣ ਨੂੰ ਜ਼ਰੂਰ ਮਿਲੇਗਾ। ਤਾਂ ਸਾਰਿਆਂ ਦਰਸ਼ਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਫਿਲਮਾਂ ਦਾ ਜ਼ਰੂਰ ਹਿੱਸਾ ਬਣਿਆ ਕਰੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।